ਜੀ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਜਿਹੜਾ ਮਾੜੇ ਅਨਸਰਾਂ ਦੇ ਖਿਲਾਫ ਸਾਰਿਆਂ ਨੂੰ ਦਿਸ਼ਾ ਨਿਰਦੇਸ਼ ਪੰਜਾਬ ਪੁਲਿਸ ਦੇ ਵਿੱਚ ਜਾਰੀ ਹੋਈਆਂ ਨੇ, ਉਸ ਮੁਹਿੰਮ ਤਹਿਤ ਜੋ ਸਾਡੀ ਸੀਆਈਏ ਦੀ ਟੀਮ ਹੈ, ਜਿਹਨੂੰ ਐਸਪੀਡੀ ਸਾਹਿਬ ਲੀਡ ਕਰ ਰਹੇ ਨੇ, ਅਤੇ ਥਾਣਾ ਮੰਡੀ ਗੋਬਿੰਦਗੜ੍ਹ ਤੇ ਸਬ ਡਿਵੀਜ਼ਨ ਅਮਲੋਹ ਦੀ ਜਿਹੜੀ ਟੀਮ ਹੈ, ਇਹਨਾਂ ਦੇ ਵੱਲੋਂ ਬੜਾ ਚੰਗਾ ਵਧੀਆ ਕੰਮ ਕੀਤਾ ਗਿਆ ਹੈ। ਆਮ ਤੌਰ ਤੇ ਅਸੀਂ ਮੰਡੀ ਗੋਬਿੰਦਗੜ੍ਹ ਸੁਣਦੇ ਸੀਗੇ, ਤੁਸੀਂ ਸਾਰੇ ਵੀ ਕੰਪਲੇਂਟ ਕਰਦੇ ਸੀ ਕਿ ਲੁੱਟਾਂ ਖੋਹਾਂ, ਫੋਨ ਸਨੈਚਿੰਗ ਜਿਹੜੀ ਹੈ ਇੱਥੇ ਵਾਰਦਾਤਾਂ ਹੋ ਰਹੀਆਂ ਨੇ। ਤਾਂ ਜਿਹੜੀ ਸਾਡੀ ਪੁਲਿਸ ਟੀਮ ਹੈ, ਇਹਦੇ ਵੱਲੋਂ ਬੜਾ ਚੰਗਾ ਕੰਮ ਕੀਤਾ ਗਿਆ ਹੈ। 174 ਨੰਬਰ FIR ਇਹਦੇ 'ਚ ਦਰਜ ਹੋਈ ਸੀਗੀ, ਜਿਹੜੀ ਕਿ 310 ਸਬਸੈਕਸ਼ਨ 4 ਅਤੇ ਸਬਸੈਕਸ਼ਨ 5 ਅਤੇ ਆਰਮਜ਼ ਐਕਟ ਦੇ ਅਧੀਨ ਦਰਜ ਕੀਤੀ ਗਈ ਸੀ, ਜਿਹਦੇ ਵਿੱਚ 7 ਅਕਿਊਜ਼ਡ ਜੋ ਕਿ ਗੈਂਗ ਬਣਾ ਕੇ ਇੱਥੇ ਫੋਨ ਸਨੈਚਿੰਗ ਦੀ ਵਾਰਦਾਤਾਂ ਨੂੰ ਅੰਜਾਮ ਦਿੱਤੇ ਸੀ, ਉਹਨਾਂ ਨੂੰ ਅਰੈਸਟ ਕੀਤਾ ਗਿਆ। ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੂੰਗੀ ਕਿ ਵੱਡੀ ਸੰਖਿਆ ਦੇ ਵਿੱਚ 43 ਫੋਨ ਅਸੀਂ ਰਿਕਵਰ ਕੀਤੇ ਨੇ ਤੇ ਅੱਜ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਜਿਨ੍ਹਾਂ ਦੇ ਫੋਨ ਚੋਰੀ ਹੋਏ ਸੀ, ਉਹਨਾਂ ਨੂੰ ਸਪੁਰਦਾਰੀ ਤੇ ਫੋਨ ਰਿਕਵਰ ਕਰਕੇ ਅੱਜ ਮੌਕੇ ਤੇ ਦਿੱਤੇ ਜਾਣਗੇ। ਤੇ ਇਸ ਦੇ ਨਾਲ ਹੀ ਇੱਕ ਵੈਪਨ ਜੋ ਕਿ ਇੱਕ ਦੇਸੀ ਕੱਟਾ ਹੈ ਇਸ ਗਰੋਹ ਤੋਂ, ਉਹ ਰਿਕਵਰ ਕੀਤਾ ਗਿਆ ਤੇ ਨਾਲ ਇੱਕ Breeza ਗੱਡੀ ਜਿਹਦੇ ਵਿੱਚ ਇਹ ਵਾਰਦਾਤਾਂ ਨੂੰ ਅੰਜਾਮ ਦਿੱਤੇ ਸੀ, ਉਹ ਰਿਕਵਰ ਕੀਤੀ ਗਈ ਹੈ। ਤੇ 7 ਅਕਿਊਜ਼ਡ ਜਿਨ੍ਹਾਂ ਦੀ ਵੱਖ-ਵੱਖ ਕ੍ਰਿਮੀਨਲ ਹਿਸਟਰੀ ਹੈ, ਉਹਨਾਂ ਨੂੰ ਅਰੈਸਟ ਕਰਕੇ ਉਹਨਾਂ ਤੋਂ ਅੱਗੇ ਪੁੱਛਗਿੱਛ ਵੀ ਚੱਲ ਰਹੀ ਹੈ। ਤੇ ਇਸ ਤਰੀਕੇ ਦੇ ਨਾਲ ਜਿਹੜੀ ਆਮ ਤੌਰ ਤੇ ਲੁੱਟਾਂ ਖੋਹਾਂ ਦੀ ਵਾਰਦਾਤਾਂ ਮੰਡੀ ਗੋਬਿੰਦਗੜ੍ਹ 'ਚ ਹੋ ਰਹੀਆਂ ਸੀਗੀਆਂ, ਉਹਨਾਂ ਨੂੰ ਟਰੇਸ ਕੀਤਾ ਗਿਆ। ਤੇ ਜੋ ਬੜੀ ਵਧੀਆ ਗੱਲ ਹੈਗੀ ਹੈ ਕਿ ਇਸ ਪੂਰੀ ਸਾਡੀ ਪੁਲਿਸ ਟੀਮ ਨੇ ਫੋਨ ਸਾਰੇ ਰਿਕਵਰ ਕਰਕੇ, ਕਾਫੀ ਟੈਕਨੀਕਲ ਐਨਾਲਿਸਿਸ ਕਰਕੇ, ਲੰਬੇ ਟਾਈਮ ਦੀ ਇਨਵੈਸਟੀਗੇਸ਼ਨ ਕਰਕੇ ਇਹ ਸਾਰੀ ਫੋਨਾਂ ਨੂੰ ਰਿਕਵਰ ਕਰਕੇ ਤੇ ਅੱਜ ਅਸੀਂ ਸਾਰੇ ਜਿਹੜੇ ਫੋਨ ਨੇ ਤੁਹਾਡੇ ਸਾਰਿਆਂ ਦੇ ਸਨਮੁਖ ਸਾਹਮਣੇ ਬੈਠ ਕੇ ਅਸੀਂ ਜਿਨ੍ਹਾਂ ਦੇ ਫੋਨ ਚੋਰੀ ਹੋਏ ਨੇ, ਉਹਨਾਂ ਨੂੰ ਅਸੀਂ ਮੋੜਾਂਗੇ।
ਤੇ ਮੈਮ, ਇਹ ਜਿਹੜਾ ਗੈਂਗ ਸੀਗਾ, ਕਿੰਨੇ ਮੈਂਬਰ ਹੈ ਇਹਨਾਂ ਦੇ, ਹਜੇ ਪਤਾ ਲੱਗਿਆ?
ਹਜੇ ਅਸੀਂ ਫਿਲਹਾਲ 7 ਮੈਂਬਰ ਇਹਨਾਂ ਦੇ ਗ੍ਰਿਫਤਾਰ ਕੀਤੇ ਨੇ ਜੀ। ਇਹਦੇ ਵਿੱਚ ਹੋਰ ਵੀ ਮੈਂਬਰ ਹੈਗੇ ਨੇ ਤੇ ਉਹਨਾਂ ਨੂੰ ਵੀ ਆਉਣ ਵਾਲੇ ਸਮੇਂ 'ਚ ਅਰੈਸਟ ਕੀਤਾ ਜਾਏਗਾ ਤੇ ਸਾਨੂੰ ਉਮੀਦ ਹੈ ਇਹਦੇ 'ਚ ਹੋਰ ਵੀ ਅਸੀਂ ਰਿਕਵਰੀਜ਼ ਕਰਾਂਗੇ।
ਤੇ ਮੈਮ, ਕਿੱਥੋਂ ਫੜੇ ਗਏ ਆ ਜੀ?
ਜਿਹੜੇ ਲਾਸਟ ਡੇ ਮੰਡੀ ਨਾਲ ਪੁਲਿਸ ਨੇ ਇੱਕ ਪਰਚਾ ਦਰਜ ਕਰਿਆ ਚਾਰ ਬੰਦਿਆਂ ਨੂੰ, ਉਹ ਮੋਬਾਈਲ ਉਹ ਚੋਰਾਂ ਨੂੰ ਗ੍ਰਿਫਤਾਰ ਕਰਿਆ, ਉਹ ਵੀ ਇਹਦੇ ਨਾਲ ਹੀ ਕਰੀ ਸੀ।
ਦੇਖੋ, ਇਹਦੇ ਵਿੱਚ ਐਦਾਂ ਹੈ ਜੀ ਕਿ ਉਹਨਾਂ ਦੇ ਨਾਲ ਇਹਨਾਂ ਦੇ ਜੋ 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 ਮਤਲਬ ਇਹਨਾਂ ਦੇ ਨਾਲ ਲਿੰਕ ਹੈਗਾ, ਲਿੰਕ ਨੂੰ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਇਸਟੈਬਲਿਸ਼ ਕਰਾਂਗੇ। ਹਾਂਜੀ।
ਠੀਕ ਹੈ ਮੈਮ, ਜਿਹੜਾ ਪਿਸਟਲ ਹੈਗਾ, ਪਿਸਟਲ ਦੇ ਸੰਬੰਧੀ ਕੋਈ ਹੋਰ ਵੀ ਜਾਂਚ ਕੀਤੀ ਜਾ ਰਹੀ ਹੈ ਵੀ ਕਿੱਥੋਂ ਲੈ ਕੇ ਆਇਆ ਤੇ ਕਿਹੜੇ ਗੈਂਗ ਨੇ ਜਿਹੜੇ ਪਿਸਟਲ ਲਿਆ ਕੇ ਮਤਲਬ ਇੱਥੇ ਵਾਰਦਾਤ ਨੂੰ ਅੰਜਾਮ ਦਿੱਤਾ?
ਇਹ ਆਰੋਪੀ ਕਿੱਥੋਂ ਫੜੇ ਗਏ?
ਇਹ ਦੇਖੋ ਜੀ, ਜਿਹੜਾ ਦੇਸੀ ਪਿਸਟਲ ਹੈ, ਇਹਦਾ ਹਮੇਸ਼ਾ ਜਦੋਂ ਅਸੀਂ ਆਰਮਜ਼ ਐਕਟ ਦਾ ਪਰਚਾ ਦਰਜ ਕਰਦੇ ਹਾਂ, ਇਹਦਾ ਫਾਰਵਰਡ ਬੈਕਵਰਡ ਲਿੰਕ ਅਸੀਂ ਹਮੇਸ਼ਾ ਟਰੇਸ ਕਰਦੇ ਹਾਂ ਤੇ ਇਹ ਹੁਣ ਫਿਲਹਾਲ ਇਨਵੈਸਟੀਗੇਸ਼ਨ ਦਾ ਸਬਜੈਕਟ ਹੈ ਤੇ ਇਹਨੂੰ ਜੋ ਕਿ ਇਹਦੇ ਸਪਲਾਇਰ ਨੇ, ਕਿਉਂਕਿ ਇਹ ਇੱਕ ਇਲਿਸਿਟ ਵੈਪਨ ਹੈ ਤੇ ਜਿੱਥੇ ਜੋ ਇਹਨੂੰ ਲੈ ਕੇ ਆ ਰਹੇ ਨੇ, ਉਹਨਾਂ ਸਾਰਿਆਂ ਨੂੰ ਇਹਦੇ 'ਚ।
ਮੈਮ, ਜਿਹੜੇ ਅਕਿਊਜ਼ਡ ਹੈ ਉਹਨਾਂ ਤੇ ਪਹਿਲਾਂ ਕਿੱਦਾਂ ਦੇ ਪਰਚੇ ਦਰਜ ਨੇ? ਲੁੱਟ ਖੋਹ ਦੇ ਨੇ ਜਾਂ ਕੋਈ ਹੋਰ ਵੀ ਵਾਰਦਾਤ ਹੈ?
ਲੁੱਟ ਖੋਹ ਦੇ ਪਰਚੇ ਦਰਜ।
ਕਿੱਥੋਂ ਫੜੇ ਗਏ?
ਤੇ ਇਹਨਾਂ ਹੈਡ
ਹਾਂਜੀ।
ਕਿੱਥੋਂ ਫੜੇ ਗਏ ਨੇ ਸਰ?
ਇਹ ਵੱਖ-ਵੱਖ ਥਾਵਾਂ ਤੋਂ। ਬੇਸਿਕਲੀ ਜਿਹੜਾ ਸਾਰਾ ਗਿਰੋਹ ਹੈ, ਇਹ ਮੰਡੀ ਗੋਬਿੰਦਗੜ੍ਹ ਦਾ, ਹਾਂਜੀ,
ਹਮ ਲੋਗ
ਮੰਡੀ ਗੋਬਿੰਦਗੜ੍ਹ ਅਮਲੋਹ ਦਾ ਹੈ ਤੇ ਇਹ ਰਹਿਣ ਵਾਲੇ ਕੋਈ ਰੋਪੜ ਦੇ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਇਹ ਤਕਨੀਕੀ ਹੈਲਪ ਦੇ ਨਾਲ ਇਹਨਾਂ ਨੂੰ ਵੱਖ-ਵੱਖ ਥਾਵਾਂ ਤੋਂ ਅਰੈਸਟ ਕੀਤਾ ਗਿਆ।
ਕਿਹੜੀ ਕਿਹੜੀ ਟੀਮ ਮੈਂਬਰਸ ਨੇ ਐਫਰਟ
ਜੀ, ਸਾਡੇ ਐਸਪੀਡੀ ਸਾਹਿਬ ਜੋ ਕਿ ਸੀਆਈਏ ਦੀ ਟੀਮ ਨੂੰ ਲੀਡ ਕਰ ਰਹੇ ਨੇ, ਡੀਐਸਪੀਡੀ ਸਾਡੀ ਸੀਆਈਏ ਇੰਚਾਰਜ ਤੇ ਡੀਐਸਪੀ ਅਮਲੋਹ ਤੇ ਐਸਐਚਓ ਮੰਡੀ ਗੋਬਿੰਦਗੜ੍ਹ ਦੀ ਟੀਮ ਨੇ ਵਧੀਆ ਕੰਮ ਕੀਤਾ ਜੀ।
ਤੇ ਮੈਮ, ਹੈਡ ਕੌਣ ਹੈ ਜਿਹੜਾ ਇਹਨਾਂ ਦੇ ਗਿਰੋਹ ਦਾ?
ਸਭ ਤੋਂ ਪਹਿਲਾਂ ਇਹ ਜਿਹੜਾ ਹੈਗਾ ਬਿਕਰਮ ਸੇਨ ਤੇ ਸ਼ਿਵ ਜਿਹੜਾ ਹੈ, ਉਹਨਾਂ ਨੂੰ ਅਰੈਸਟ ਕਰਕੇ ਅੱਗੇ ਤਫਤੀਸ਼ ਕੀਤੀ ਸੀ।
ਕੁਝ ਕਿਤੇ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਸੀ, ਲੇਬਰ ਤਬਕਾ ਹੀ ਜ਼ਿਆਦਾ ਦੇਖਿਆ ਜਾਂਦਾ।
ਨਹੀਂ ਜੀ, ਇਹਦੇ 'ਚ ਤਾਂ ਨਹੀਂ ਕਿਹਾ ਜਾ ਸਕਦਾ ਕਿ ਹੁਣ ਫੋਨ ਸਨੈਚਿੰਗ ਹੈ ਜਿਹੜਾ ਇੱਕ random small theft, small crime ਹੈ, ਤਾਂ ਇਹ ਤਾਂ ਨਹੀਂ ਕਿਹਾ ਜਾ ਸਕਦਾ ਕਿ ਇੱਕ ਪਾਰਟਿਕੂਲਰ ਵਰਗ ਨੂੰ ਕੀਤਾ ਜਾਂਦਾ ਹੈ। ਆਮ ਤੌਰ ਤੇ ਇਹ ਹੁੰਦਾ ਜੀ ਕਿ ਜਿਹੜਾ ਕਨਵੀਨੀਅੰਟ ਕ੍ਰਾਈਮ, ਮੌਕੇ ਦਾ ਕ੍ਰਾਈਮ ਹੁੰਦਾ, ਕਨਵੀਨੀਅੰਸ ਦੇ ਹਿਸਾਬ ਨਾਲ ਕੀਤਾ ਜਾਂਦਾ।
ਤੇ ਇਹਨਾਂ ਦੀ ਪ੍ਰੋਫਾਈਲ ਕੀ ਹੈ ਮੈਮ, ਕਿੱਦਾਂ ਦੇ?
ਇਹਨਾਂ ਕੋਲ ਮੋਬਾਈਲ ਫੜਿਆ ਜਾਂ ਕੁਝ ਹੋਰ ਵੀ ਫੜਿਆ
ਰਿਕਵਰੀ?
ਇਹ ਜੀ ਜਿਹੜਾ ਸਾਡੀ ਪੂਰੀ ਤਫਤੀਸ਼ ਹੈ, ਇਹਦਾ ਸਾਡਾ ਆਬਜੈਕਟਿਵ ਹੀ ਮੋਬਾਈਲ ਥੈਫਟ ਸੀਗਾ। ਇਸ ਕਰਕੇ ਅਸੀਂ ਜਿਹੜਾ ਪੂਰਾ ਚੇਨਾਂ ਦੇ ਤੋਂ ਵੀ ਪਿੱਛੇ ਜੇ ਅਸੀਂ ਪਰਚਾ ਜਿਹੜੇ ਚੋਰ ਨੇ ਉਹ ਰਿਕਵਰ ਕੀਤੇ ਨੇ ਤੇ 399 ਇਹਦਾ ਜਿਹੜਾ ਗੈਂਗ ਦਾ ਪਰਚਾ ਦਰਜ ਕੀਤਾ, ਉਹ ਵੀ ਕੀਤਾ ਹੈ।
ਜਿੱਦਾਂ ਚੈਨ ਵਗੈਰਾ ਉਹ ਤੇ
ਤੇ ਮੈਮ, ਪ੍ਰੋਫਾਈਲ ਕਿੱਦਾਂ ਸੀ ਜਿਹੜੇ ਕ੍ਰਿਮੀਨਲ ਹੈਗੇ, ਸਟੂਡੈਂਟਸ ਵੀ ਇਹ ਵਿੱਚ ਇਨਵੋਲਵ?
ਨਸ਼ੇ ਦਾ ਆਦੀ ਤਾਂ ਨਹੀਂ ਮੈਮ ਕੋਈ ਨਸ਼ਾ ਕਰ?
ਇਹਦੇ ਬਾਰੇ ਅਜੇ ਤਫਤੀਸ਼ ਚੱਲ
ਤੇ ਅੱਗੇ Sale ਕਿੱਥੇ ਕਰਦੇ ਸੀ?
ਜਿਵੇਂ ਕਿ ਗਰੁੱਪ ਦੇ ਬੰਦੇ ਫੜ ਕੇ ਇੱਕੋ ਗਰੁੱਪ ਡਿਫਰੈਂਟ?
ਨਹੀਂ। ਦੇਖੋ ਜੀ, ਇਹ ਸਾਰੇ ਤਾਂ ਇਕੱਠੇ ਹਮ ਮਸ਼ਵਰਾ ਹੋ ਕੇ ਕੰਮ ਕਰ ਰਹੇ ਸੀਗੇ ਤੇ whether they are involved with other groups, so matter of investigation.
ਤੇ ਮੈਮ, ਅੱਗੇ Sale ਕਿੱਥੇ ਕਰਦੇ ਸੀ, ਉਹ ਵੀ ਚੱਲ ਰਿਹਾ?
ਹਾਂਜੀ, ਬਿਲਕੁਲ ਜੀ, ਬਿਲਕੁਲ, ਕਿਉਂਕਿ ਇਹ ਸਾਰੇ ਰਿਕਵਰ ਜਿੱਥੇ ਜਿੱਥੇ ਇਹ ਤਾਂ ਰਿਕਵਰ ਹੋ ਗਏ ਜੀ, ਇਹ ਸੇਲ ਹੋਏ ਨਹੀਂ, ਤੇ ਜਿੱਥੇ ਅੱਗੇ ਸੇਲ ਹੋਏ ਵੀ ਸੀ, ਉਹ ਤੋਂ ਵੀ ਰਿਕਵਰੀ ਕੀਤੀ ਗਈ ਹੈ। ਤਾਂ ਇਹ ਇੱਕ ਬੜੀ ਤਕਨੀਕੀ ਮਦਦ ਦੇ ਨਾਲ, ਮਤਲਬ ਧੁਰ ਤੱਕ ਜਿਹਨੂੰ ਕਹਿ ਸਕਦੇ ਹਾਂ, ਅਸੀਂ ਇਨਵੈਸਟੀਗੇਸ਼ਨ ਲੈ ਕੇ ਗਏ ਹਾਂ ਕਿ ਜੇ ਕਿਤੇ ਹੋਰ ਵੀ ਮੋਬਾਈਲ ਦਿੱਤਾ ਗਿਆ ਸੀਗਾ ਤਾਂ ਇਹਨੂੰ ਸਟੋਲਨ ਗੁੱਡ ਸਮਝ ਕੇ ਉਹਨੂੰ ਰਿਕਵਰ ਕੀਤਾ ਗਿਆ।
ਜਿਵੇਂ ਜਿਹੜੇ ਪਰਚੇਜ਼ ਕਰਦੇ ਸੀ, ਉਹਨਾਂ ਤੇ ਵੀ ਕੋਈ ਕਾਰਵਾਈ ਕੀਤੀ ਹੈ?
ਹਾਂਜੀ।
ਜਿਨ੍ਹਾਂ ਨੂੰ ਇਹ
ਜਿਹਨਾਂ ਨੇ ਫੋਨ ਖਰੀਦੇ ਸੀ, ਉਹਨਾਂ ਤੇ ਵੀ ਕੋਈ ਕਾਰਵਾਈ?
ਇਹ ਜਿਹੜਾ ਸਾਰਾ ਕੁਝ ਮੈਟਰ ਆਫ ਇਨਵੈਸਟੀਗੇਸ਼ਨ ਹੈ ਕਿ ਕਿਉਂਕਿ ਇਹ ਸਾਰੇ ਫੋਨ ਬਕਾਇਦਾ ਰਿਕਵਰ ਕਰਕੇ ਅਸੀਂ ਲੈ ਕੇ ਆਏ ਹਾਂ, ਤਾਂ ਸਾਰਾ ਮੈਟਰ ਆਫ ਇਨਵੈਸਟੀਗੇਸ਼ਨ।
ਮੇਰਾ ਨਾਮ ਹਰਿੰਦਰ ਸਿੰਘ ਹੈ ਜੀ, ਪਿੰਡ ਮੇਰਾ ਜਿੱਲਾ ਜੀ। ਅੱਜ ਮੈਨੂੰ ਥਾਣੇ 'ਚ ਬੁਲਾਇਆ ਗਿਆ ਸੀ ਗੋਬਿੰਦਗੜ੍ਹ, ਮੇਰਾ ਫੋਨ ਮਿਲਿਆ ਜੀ ਮੈਨੂੰ। ਮੈਡਮ ਜੀ ਦਾ ਬਹੁਤ ਧੰਨਵਾਦ ਹੈ, ਪੁਲਿਸ ਵਾਲਿਆਂ ਦਾ ਧੰਨਵਾਦ ਹੈ ਜੀ। ਤਾਂ ਮੇਰਾ ਚੋਰਾਂ ਨੇ ਫੋਨ ਕੱਢ ਲਿਆ ਸੀ ਜੀ ਮੇਰਾ।
ਕਦੋਂ, ਕਿੰਨੀ ਦੇਰ?
ਇਹ 27 ਤਰੀਕ ਨੂੰ ਕੱਢਿਆ ਸੀ ਮੈਨੂੰ ਜੀ, ਤੇ 3 ਤਰੀਕ ਨੂੰ ਮੇਰੇ ਕੋਲ ਫੋਨ ਆ ਗਿਆ ਸੀ ਜੀ ਵੀ ਤੁਹਾਡਾ ਫੋਨ ਮਿਲ ਗਿਆ, ਥਾਣੇ 'ਚ ਆ ਕੇ ਲੈ ਜਾਓ ਆਪਣਾ ਜੀ। ਅੱਜ ਵੀ ਮੈਨੂੰ ਉਹਨਾਂ ਨੇ ਫੋਨ ਕਰਿਆ ਜੀ ਬੁਲਾ ਕੇ, ਤੇ ਫਿਰ ਮੈਨੂੰ ਫੋਨ ਮਿਲ ਗਿਆ ਜੀ ਮੇਰਾ ਜੀ। ਧੰਨਵਾਦ ਆ ਬਹੁਤ ਮੈਡਮ ਦਾ ਜੀ ਅਤੇ ਪੁਲਿਸ ਮੁਲਾਜ਼ਮਾਂ ਦਾ ਜੀ।
ਕੰਮ ਕੀ ਕਰਦੇ ਹੋ?
ਕੰਮ ਤਾਂ ਜੀ ਮੈਂ ਕੁਝ ਨਹੀਂ ਕਰਦਾ, ਕੰਮ ਤਾਂ ਮੈਂ ਘਰ ਰੇਕੀ ਸੈਂਟਰ ਆਇਆ ਸੀ, ਲੱਤਾਂ ਕਰਕੇ ਲੱਤਾਂ ਨਹੀਂ ਮੇਰੇ ਕੰਮ ਕਰਦੇ ਜੀ। ਉਹ ਗੁਰੂ ਜੀ ਕੋਲ ਜਾਂਦਾ ਹੁੰਦਾ, ਗੁਰੂ ਗੋਪੀ ਚੰਦ ਲੋਟੇ ਜੀ ਕੋਲ। ਉਹ ਰੇਕੀ ਸੈਂਟਰੋਂ ਆ ਰਿਹਾ ਸੀ ਮੈਂ ਜੀ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜੀ ਰੇਕੀ ਸੈਂਟਰ ਦਾ ਜੀ।
ਕਿੰਨੀ ਕੁ ਮੁਸ਼ਕਲ ਨਾਲ ਲਿੱਤਾ ਜੀ?
ਤਾਂ ਇਹ ਤਾਂ ਬਹੁਤ ਮੁਸ਼ਕਿਲ ਨਾਲ ਲੱਤਾ ਜੀ ਫੋਨ ਜੀ, ਪੈਸੇ ਇਕੱਠੇ ਕਰਕੇ ਲੱਤਾ ਜੀ ਵੈਸੇ ਤਾਂ ਫੋਨ ਤਾਂ ਜੀ।
ਹੁਣ ਜੇ ਵਾਪਸ ਮਿਲੇ ਤੇ ਕਿੱਦਾਂ?
ਹੁਣ ਤਾਂ ਬਹੁਤ ਖੁਸ਼ੀ ਹੋਈ ਹੈ ਜੀ। ਮੈਡਮ ਦਾ ਬਹੁਤ ਧੰਨਵਾਦ ਆ ਜੀ, ਪੁਲਿਸ ਮੁਲਾਜ਼ਮ ਵੀਰਾਂ ਦਾ ਧੰਨਵਾਦ ਆ ਜੀ, ਨਾ ਬਹੁਤ ਵਧੀਆ ਕੰਮ ਕਰਿਆ ਜੀ। ਬਸ ਚੋਰ ਫੜ ਕੇ ਅੰਦਰ ਕਦੇ ਵਧੀਆ ਕਰਿਆ ਜੀ ਕੰਮ, ਬਹੁਤ ਵਧੀਆ ਕੰਮ ਕਰਿਆ।